ਜੈ ਵਾਲਮੀਕੀ, ਜੈ ਭੀਮ ਜੀ। ਸੋ ਮੈਂ ਗੱਲ ਕਰਨ ਲੱਗਿਆ ਕਿ ਪੰਜਾਬੀ ਬਹੁਤ ਵੱਡੇ ਪੱਧਰ ਤੇ ਜਿਹੜੀ ਕਹਿ ਲਓ ਕਿ ਚੰਗੇ ਬੰਦੇ ਦਾ ਵਿਰੋਧ ਕਰਨ ਵਾਲੇ, ਇਹ ਮੂਰਖਾਂ ਦੀ ਕਤਾਰ ਵਿੱਚ ਖੜੇ ਹੋਣ ਵਾਲੇ ਲੋਕ ਆ। ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜਿਹੜੇ ਕੈਂਸਰ ਤੇ ਕੰਮ ਕਰ ਰਹੇ ਆ, ਲੋਕਾਂ ਨੂੰ ਬਹੁਤ ਅੱਛੀ ਜਿਹੜੀ ਉਹ ਸਿਹਤ ਪ੍ਰਣਾਲੀ ਤੇ ਕੰਮ ਕਰ ਰਹੇ ਆ ਅੱਜ, ਕਿਉਂਕਿ ਕੈਂਸਰ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਅੰਦਰ ਵੱਧ ਰਿਹਾ, ਉੱਤੇ ਉਹ ਕੰਮ ਕਰ ਰਹੇ, ਲੋਕਾਂ ਨੂੰ ਫ੍ਰੀ ਇਲਾਜ ਦੇ ਰਹੇ ਆ, ਆਪਣੇ ਪਰਿਵਾਰ ਨੂੰ ਕੰਮ ਕਰਨ ਨੂੰ ਛੱਡ ਕੇ ਤੇ ਲੋਕਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਆ। ਤੇ ਗੁਰੂਆਂ ਨੇ ਬੜੀ ਉੱਤੇ ਕਿਰਪਾ ਕੀਤੀ ਆ ਤੇ ਗੁਰੂਆਂ ਦੇ ਸਿਧਾਂਤ ਤੇ ਵੀ ਚੱਲ ਰਹੇ ਆ। ਭਾਵੇਂ ਉਹ ਮੋਨੇ ਆ, ਉਹਨਾਂ ਦਾ ਦਾੜਾ ਨਹੀਂ, ਪਰ ਅੰਦਰੋਂ ਅਸਲ ਵਿੱਚ ਸਿੱਖ ਆ। ਸਿੱਖ ਭਾਵੇਂ ਉਹਨੂੰ ਨਹੀਂ ਸਿੱਖ ਮੰਨਦੇ, ਪਰ ਉਹਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀਗਾ ਕਿ ਚਾਰ ਚਾਰ ਪੰਜ ਪੰਜ ਜਿਹੜੀ ਗੁਰਦੁਆਰੇ ਆ ਪਿੰਡਾਂ ਦੇ ਵਿੱਚ ਬਣਾਏ। ਅਸਲ ਇੱਥੋਂ ਜਾਤੀਵਾਦੀ ਵੀ ਇੱਥੋਂ ਹੀ ਸ਼ੁਰੂ ਹੁੰਦੀ ਆ ਕਿ ਚਾਰ ਚਾਰ ਪੰਜ ਪੰਜ ਗੁਰਦੁਆਰੇ, ਪੰਜ ਪੰਜ ਚਾਰ ਚਾਰ ਸ਼ਮਸ਼ਾਨ ਘਾਟ ਆ। ਉਹਨੇ ਇਹ ਗੱਲ ਕਹੀ ਸੀ ਕਿ ਜੇ ਕਿਸੇ ਬੰਦੇ ਨੂੰ ਹਾਰਟ ਅਟੈਕ ਆ ਜਾਵੇ ਤਾਂ ਅਸੀਂ ਗੁਰੂ ਘਰ ਨਹੀਂ, ਹਸਪਤਾਲ ਲਿਜਾਣਾ ਚਾਹੀਦਾ। ਤੇ ਸਾਡੇ ਗੁਰੂਆਂ ਨੇ ਵੀ ਜਿਹੜੇ ਉਹ ਦਵਾਖਾਨੇ ਖੋਲ੍ਹੇ ਸੀ ਆਮ ਲੋਕਾਂ ਦੇ ਫ੍ਰੀ ਇਲਾਜ ਵਾਸਤੇ, ਉਹਨਾਂ ਦੇ ਸਿਧਾਂਤ ਤੇ ਉਹ ਚੱਲ ਰਹੇ ਆ। ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇ ਗੁਰੂ ਘਰ ਨਹੀਂ ਲਿਜਾ ਸਕਦੇ, ਚਾਹੀਦਾ ਤਾਂ ਸਾਨੂੰ ਹਸਪਤਾਲ ਆ। ਇਹ ਗੱਲ ਤਾਂ ਬਿਲਕੁਲ ਠੀਕ ਆ ਕਿ ਹਸਪਤਾਲ ਹੀ ਚਾਹੀਦਾ ਵਾ, ਪਰ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਸੀਗੀ ਕਿ ਗੁਰੂਆਂ ਦਾ ਸਿਰਫ ਆਸ਼ੀਰਵਾਦ, ਅਰਦਾਸ ਕਰਨੀ ਚਾਹੀਦੀ ਕਿ ਸੱਚੇ ਪਾਤਸ਼ਾਹ ਤੂੰ ਹੀ ਦੇਖਣਾ ਵਾ ਤੇ ਇਲਾਜ ਅਸੀਂ ਹਸਪਤਾਲ ਚੋਂ ਹੀ ਕਰਾਉਣਾ ਵਾ। ਗੁਰੂ ਘਰ ਜਿਹੜਾ ਉਹਨਾਂ ਨੇ ਬੇਦੀ, ਜਿਹੜਾ ਨੂਰਪੁਰ ਬੇਦੀ ਦੇ ਵਿੱਚ ਵੀ ਉਹਨਾਂ ਨੇ ਹਸਪਤਾਲ ਬਣਾਇਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਉੱਥੇ ਉਹ ਪਹਿਲਾਂ ਅਰਦਾਸ ਕਰਦੇ ਆ, ਬੇਨਤੀ ਕਰਦੇ ਆ। ਇੱਕ ਗੱਲ ਨੂੰ ਨਾ ਫੜਿਆ ਕਰੋ ਕਿ ਉਹਨੇ ਇਹ ਗੱਲ ਕਹਿ ਦਿੱਤੀ ਕਿ ਚਾਰ ਪੰਜ ਗੁਰਦੁਆਰੇ ਆ। ਉਹਦੀ ਇਹ ਵੀ ਗੱਲ ਦੇਖੋ ਕਿ ਉਹਨੇ ਇਹ ਵੀ ਗੱਲ ਕਹੀ ਆ ਕਿ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਨੀ ਆ ਕਿ ਸੱਚੇ ਪਾਤਸ਼ਾਹ, ਸਾਡਾ ਆਹ ਪਰਿਵਾਰ ਦਾ ਜੀ ਜਿਹੜਾ ਬਿਮਾਰ ਹੋ ਗਿਆ, ਇਹਦੀ ਤੂੰ ਹੀ ਰੱਖਿਆ ਕਰਨੀ, ਇਹਨੂੰ ਤੂੰ ਹੀ ਠੀਕ ਕਰਨਾ, ਪਰ ਲਿਜਾਣਾ ਸਾਨੂੰ ਹਸਪਤਾਲ ਹੀ ਪੈਣਾ ਵਾ। ਇਸ ਕਰਕੇ ਵਿਰੋਧ ਕਰਨ ਵਾਲੇ ਨੇ ਬਹੁਤ ਵਿਰੋਧ ਕੀਤਾ ਤੇ ਉਹਦਾ ਦਿਲ ਵੀ ਦੁਖਦਾ ਹੋਊਗਾ। ਜਿਹੜਾ ਬੰਦਾ ਚੰਗਾ ਕੰਮ ਕਰਦਾ, ਜੇ ਘੱਟੋ ਘੱਟ ਇਹ ਜੀਭ ਦੇ ਵਿੱਚੋਂ ਆਪਾਂ ਨਾ ਕਿਸੇ ਦਾ ਮਾਣ ਸਤਿਕਾਰ ਨਹੀਂ ਕਰ ਸਕਦੇ ਤੇ ਜੀਭ।